Adonai Punjabi TV ਦੇਖ ਰਹੇ ਸਾਰੇ ਭੈਣਾਂ ਭਰਾਵਾਂ ਦਾ ਸਵਾਗਤ ਕਰਦੇ ਹਾਂ ਪ੍ਰਭੂ ਯੀਸ਼ੂ ਮਸੀਹ ਨਾਸਰੀ ਦੇ ਜ਼ਿੰਦਾ ਨਾਮ ਵਿੱਚ। ਔਰ ਮੈਂ ਆਸ ਕਰਦਾ ਹਾਂ ਕਿ ਆਪ ਸਭ ਠੀਕ ਹੋਵੋਗੇ ਔਰ ਪ੍ਰਭੂ ਦੇ ਵਿੱਚ ਖੁਸ਼ ਤੇ ਆਨੰਦ ਹੋਵੋਗੇ। ਪ੍ਰਭੂ ਆਪ ਸਭ ਨੂੰ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਕਾਫੀ ਦਿਨਾਂ ਦੇ ਬਾਅਦ ਫਿਰ ਅਸੀਂ ਅੱਜ ਇੱਕ ਵੀਡੀਓ ਸ਼ੂਟ ਕਰ ਰਹੇ ਹਾਂ ਔਰ ਮੇਰਾ ਇਹ ਵੀਡੀਓ ਸ਼ੂਟ ਕਰਨ ਦਾ ਮਕਸਦ ਜਾਂ ਮੇਰੇ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਸਕਾਂ ਕਿ ਅਸੀਂ ਜ਼ਰੂਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਵੀਡੀਓ ਕਰਾਂਗੇ, ਟੈਸਟਮਨੀਆਂ ਕਰਾਂਗੇ। ਬਹੁਤ ਸਾਰੇ ਭੈਣਾਂ ਭਰਾਵਾਂ ਦਾ, ਬਹੁਤ ਸਾਰੇ ਪ੍ਰਭੂ ਦੇ ਦਾਸਾਂ ਦਾ ਜਿਹੜਾ ਉਹ ਫੋਨ ਆ ਰਿਹਾ ਸੀਗਾ ਕਿ ਤੁਸੀਂ testimony ਜਿਹੜੀ ਉਹ ਕਰ ਰਹੇ ਹੋ ਤੇ ਕਿਉਂ ਨਹੀਂ ਕਰ ਰਹੇ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੋਈ ਟੈਕਨੀਕਲ ਇਸ਼ੂ ਸੀਗਾ ਤੇ ਉਹਦੀ ਵਜ੍ਹਾ ਦਾ ਕਰਕੇ, ਉਹਦੇ ਕਾਰਨ ਅਸੀਂ ਜਿਹੜਾ ਉਹ ਵੀਡੀਓ ਨਹੀਂ ਸੀ ਬਣਾ ਪਾ ਰਹੇ, ਗਵਾਹੀਆਂ ਜਿਹੜੀਆਂ ਉਹ ਸ਼ੂਟ ਨਹੀਂ ਸੀ ਕਰ ਪਾ ਰਹੇ। ਤੇ ਪ੍ਰਾਰਥਨਾ ਕਰਨਾ ਆਪ ਸਭ Adonai Punjabi TV ਦੇ ਲਈ ਔਰ ਪੂਰੀ ਟੀਮ ਦੇ ਲਈ, ਜਿੰਨੇ ਵੀ ਸਹਿਯੋਗੀ ਨੇ, ਜਿੰਨੇ ਵੀ ਭੈਣ ਭਰਾ ਸਹਿਯੋਗ ਕਰ ਰਹੇ ਨੇ, ਜਿਹੜੀ ਟੀਮ ਹੈ, ਪ੍ਰਭੂ ਆਪ ਸਭ ਨੂੰ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਸਭ ਦੁਆ ਕਰਨਾ ਸਾਡੇ ਲਈ। ਔਰ ਮੈਂ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਚਾਹੁੰਦਾ ਹਾਂ। Adonai Punjabi TV ਸਾਡੇ ਚੈਨਲ ਦਾ ਨਾਮ ਆ ਔਰ ਇਸ ਚੈਨਲ ਦੇ ਥਰੂ ਅਸੀਂ ਇੱਕ ਪ੍ਰੋਗਰਾਮ ਜਿਹੜਾ ਆ ਉਹ ਸ਼ੁਰੂ ਕਰ ਰਹੇ ਹਾਂ। ਜਿਵੇਂ ਕਿ ਆਪ ਸਭ ਨੂੰ ਪਤਾ ਆ ਕਿ ਅਸੀਂ testimony ਕਰ ਰਹੇ ਹਾਂ ਔਰ ਉਸ testimony ਜਿਹੜੀ ਹੈ ਇੱਕ ਪ੍ਰੋਗਰਾਮ ਦੇ ਜ਼ਰੀਏ ਅਸੀਂ ਜਿਹੜੀ ਉਹ ਪੇਸ਼ ਕਰਾਂਗੇ, ਲਿਆਵਾਂਗੇ ਤੁਹਾਡੇ ਸਨਮੁਖ। ਜਿਵੇਂ ਕਿ ਉਸ ਪ੍ਰੋਗਰਾਮ ਦਾ ਨਾਮ ਜਿਹੜਾ ਆ ਹੋਵੇਗਾ ਮਸੀਹੀ ਸਿਤਾਰੇ। ਮਸੀਹੀ ਸਿਤਾਰੇ ਪ੍ਰੋਗਰਾਮ ਦੇ ਜ਼ਰੀਏ ਅਸੀਂ ਜਿਹੜਾ ਤੁਹਾਡੇ ਤੱਕ ਇਸ ਪ੍ਰੋਗਰਾਮ ਨੂੰ ਲੈ ਕੇ ਆਵਾਂਗੇ। ਕਿਉਂ ਸਿਤਾਰੇ ਇਸ ਕਰਕੇ ਆ, ਮਸੀਹੀ ਦੇ ਸਿਤਾਰੇ ਇਸ ਕਰਕੇ ਆ ਕਿਉਂਕਿ ਬਾਈਬਲ ਵੀ ਇਹਨਾਂ ਗੱਲਾਂ ਨੂੰ ਜਿਹੜਾ ਉਹ ਬਿਆਨ ਕਰਦੀ ਆ ਕਿ ਪਰਮੇਸ਼ਵਰ ਦੇ ਦਾਸ, ਪਰਮੇਸ਼ਵਰ ਦੇ ਲੋਕ, ਪਰਮੇਸ਼ਵਰ ਦੇ ਖਾਦਮ ਜਿਹੜੇ ਨੇ ਉਹ ਸਿਤਾਰਿਆਂ ਦੇ ਸਮਾਨ ਨੇ, ਉਹ ਤਾਰਿਆਂ ਦੇ ਸਮਾਨ ਨੇ। ਇਹ ਟਾਈਟਲ ਨੂੰ ਮੈਂ ਕੋਟ ਕੀਤਾ ਆ ਵਚਨ ਦੇ ਨਾਲ। ਦਾਨੀਏਲ ਦੀ ਕਿਤਾਬ ਉਹਦਾ 12 ਅਧਿਆਏ, ਜਦੋਂ ਅਸੀਂ ਉਹਦੇ ਤੀਸਰੇ ਵਚਨ ਨੂੰ ਪੜ੍ਹਦੇ ਹਾਂ, ਇਸ ਜਗ੍ਹਾ ਤੇ ਪਰਮੇਸ਼ਵਰ ਦੀ ਪਵਿੱਤਰ ਬਾਣੀ 'ਚ ਲਿਖਿਆ, ਮੈਂ ਪੜ੍ਹ ਕੇ ਤੁਹਾਡੇ ਨਾਲ ਇਹ ਵਚਨ ਸਾਂਝਾ ਕਰਨਾ ਚਾਹੁੰਦਾ। ਇਸ ਜਗ੍ਹਾ ਤੇ ਲਿਖਿਆ ਆ, ਪਰ ਉਹ ਜਿਹੜੇ ਬੁੱਧਵਾਨ ਹਨ, ਅੰਬਰ ਦੇ ਪ੍ਰਕਾਸ਼ ਵਾਂਗ ਚਮਕਣਗੇ ਅਤੇ ਉਹ ਜਿਨ੍ਹਾਂ ਦੇ ਉਦਮ ਨਾਲ ਢੇਰ ਸਾਰੇ ਧਰਮੀ ਬਣ ਗਏ, ਤਾਰਿਆਂ ਵਾਂਗ ਜੁਗੋ ਜੁਗ। ਖੁਦਾ ਦਾ ਵਚਨ ਉਹਨਾਂ ਨੂੰ ਤਾਰੇ ਆਖਦਾ ਆ, ਉਹਨਾਂ ਨੂੰ ਸਟਾਰ ਆਖਦਾ ਆ, ਜਿਹੜੇ ਪਰਮੇਸ਼ਵਰ ਦੇ ਖਾਦਮ ਨੇ, ਜਿਹੜੇ ਪਰਮੇਸ਼ਵਰ ਦੇ ਪੈਰੋਕਾਰ ਨੇ। ਸੱਚਮੁੱਚ ਅਸੀਂ ਇਸ ਪ੍ਰੋਗਰਾਮ ਦੇ ਜ਼ਰੀਏ ਉਹਨਾਂ ਦੀ ਜੀਵਨੀ ਨੂੰ, ਉਹਨਾਂ ਦੀ ਗਵਾਹੀ ਨੂੰ ਤੁਹਾਡੇ ਤੱਕ ਲੈ ਕੇ ਆਵਾਂਗੇ। ਔਰ ਮੈਂ ਆਸ ਕਰਦਾ ਕਿ ਆਪ ਸਭ ਜਿਸ ਤਰ੍ਹਾਂ ਪਹਿਲਾਂ ਪਿਆਰ ਦੇ ਰਹੇ ਹੋ, ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪਿਆਰ ਦਿਓਗੇ। ਔਰ ਮੈਨੂੰ ਤੁਹਾਡੀਆਂ ਪ੍ਰਾਰਥਨਾ ਦੀ ਜ਼ਰੂਰਤ ਹੈ। ਤੁਸੀਂ ਪ੍ਰਾਰਥਨਾ ਕਰਨਾ ਕਿ ਜੋ ਵੀ ਟੈਕਨੀਕਲ ਇਸ਼ੂ ਹੈ, ਜੋ ਵੀ ਪ੍ਰੋਬਲਮ ਹੈ, ਸਾਰੀਆਂ ਪ੍ਰੋਬਲਮਾਂ, ਪਰੇਸ਼ਾਨੀਆਂ ਪ੍ਰਭੂ ਯੀਸ਼ੂ ਮਸੀਹ ਨਾਸਰੀ ਦੇ ਨਾਮ ਵਿੱਚ ਦੂਰ ਹੋ ਜਾਣ। ਔਰ ਸਾਡੀ ਟੀਮ ਦੇ ਲਈ, ਸਾਡੇ ਸਾਰੇ ਹੀ ਤਾਮਝਾਮ।
ਅੰਜਾਮ ਦੇ ਲਈ ਜ਼ਰੂਰ ਦੁਆ ਕਰਨੀ ਕਿ ਅਸੀਂ ਕੋਈ ਵੀ ਰੁਕਾਵਟ ਨਾ ਆਵੇ, ਕੋਈ ਪਰੇਸ਼ਾਨੀ ਨਾ ਆਵੇ, ਤਾਂ ਕਿ ਅਸੀਂ ਬੜੀ ਅਲੱਗ-ਅਲੱਗ ਸੇਵਕਾਂ ਦੇ ਕੋਲ ਜਾ ਕੇ ਜਿਹੜੀ ਉਹਨਾਂ ਦੀ ਜੀਵਨ ਦੀਆਂ ਗਵਾਹੀਆਂ ਨੂੰ ਤੁਹਾਡੇ ਤੱਕ ਲੈ ਕੇ ਆ ਸਕੀਏ। ਪ੍ਰਭੂ ਆਪ ਨੂੰ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ, ਖੁਦਾ ਤੁਹਾਡੇ ਨਾਲ ਹੋਵੇ। ਮੈਂ ਆਸ ਕਰਦਾ ਹਾਂ ਕਿ ਤੁਸੀਂ ਪ੍ਰਭੂ ਵਿੱਚ ਬਣੇ ਰਹੋਗੇ, ਪ੍ਰਭੂ ਦਾ ਆਤਮਾ ਤੁਹਾਡੀ ਅਗਵਾਈ ਕਰੇ ਔਰ ਪ੍ਰਭੂ ਇਹਨਾਂ ਵਚਨਾਂ ਦੇ ਦੁਆਰਾ ਆਪ ਸਭ ਨੂੰ ਬਰਕਤ ਦੇ। ਆਪਣੇ ਸੁਝਾਅ, ਆਪਣੇ ਰਾਏ ਜਿਹੜੀ ਆ ਉਹ ਜ਼ਰੂਰ ਕਮੈਂਟਾਂ ਦੇ ਵਿੱਚ ਸ਼ੇਅਰ ਕਰਨੀ, ਜ਼ਰੂਰ ਦੱਸਣਾ ਔਰ ਪ੍ਰਾਰਥਨਾ ਦੀ ਜ਼ਰੂਰਤ ਹੈ, ਪ੍ਰਾਰਥਨਾ ਵੀ ਜ਼ਰੂਰ ਕਰਨਾ। ਪ੍ਰਭੂ ਆਪ ਸਭ ਨੂੰ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇ। ਸਭ ਨੂੰ ਜੈ ਮਸੀਹ ਦੀ।